ਸੋਹਣੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਸੋਹਣੇ ਵਲੌਗ ਦੇ ਵਿੱਚ। ਸਮਾਂ ਸਵੇਰ ਦੇ ਛੇ ਵੀਹ ਹੋ ਗਏ ਆ ਤੇ ਆਪਾਂ ਆ ਗਏ ਆ ਸਾਈਕਲਿੰਗ ਤੇ। ਅੱਜ ਤਰੀਕ ਦੋ ਨਵੰਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਅੱਜ ਹੈਗਾ ਵਾ ਐਤਵਾਰ ਦਾ, ਛੁੱਟੀ ਵਾਲਾ। ਵੈਸੇ ਤਾਂ ਆਪਾਂ ਲੰਬੀ ਰਾਈਡ ਲਾਉਣੀ ਸੀ, ਪਰ ਅੱਜ ਆਪਾਂ ਜਾਣਾ ਪਿੰਡ ਭੋ ਤੇ ਭਗਤ ਨਵਦੇਵ ਜੀ ਜਨਮ ਦਿਹਾੜੇ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਤੇ ਅੱਜ ਭੋਗ ਪੈਣੇ ਆ। ਤੇ ਬਾਕੀ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਭਗਤ ਨਵਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਮੌਸਮ ਤੁਸੀਂ ਦੇਖ ਸਕਦੇ ਹੋ ਜੀ, ਆਸੇ ਪਾਸੇ ਐਨ ਪੂਰਾ ਵਧੀਆ। ਤੇ ਇੱਧਰ ਸਾਡੇ ਗਗਨਾ ਜੀ ਆ। ਗੁੱਡ ਮਾਰਨਿੰਗ ਜੀ, ਠੀਕ ਠਾਕ? ਪੈਰ ਓਕੇ ਆ ਹੁਣ? ਕੱਲ ਛੁੱਟੀ ਮਾਰੀ?
ਪੈਰ ਓਕੇ ਆ।
ਠੀਕ, ਓਕੇ। ਬਿਨਾਂ ਦਵਾਈ ਤੋਂ ਹੋ ਗਿਆ ਸੈੱਟ?
ਜੈਲ ਲਾ ਕੇ ਬੰਨਿਆ ਸੀਗਾ।
ਠੀਕ ਆ। ਤੇ ਪਹੁੰਚ ਗਏ ਜੀ ਮੰਡ ਵਾਲੇ। ਗੁਰਬਾਣੀ ਚੱਲ ਰਹੀ ਆ ਗੁਰਦੁਆਰਾ ਸਾਹਿਬ, ਕੰਨਾਂ ਦੇ ਵਿੱਚ ਪੈ ਕੇ ਬੜੀ ਸ਼ਾਂਤੀ ਮਿਲ ਰਹੀ ਆ। ਤੇ ਬਾਕੀ ਮਿਲਦੇ ਆ ਅੰਕਲ ਨੂੰ। ਹੋਰ ਬਾਪੂ ਜੀ? ਇੱਕ ਘੰਟਾ ਪੰਦਰਾਂ ਮਿੰਟ ਦੇ ਵਿੱਚ ਆਪਾਂ ਤੇਈ ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਹਾਂ ਪਿੰਡ ਦੇ ਨੇੜੇ। ਆਪਣੀ ਪੱਚੀ ਕਿਲੋਮੀਟਰ ਦੀ ਸਾਈਕਲਿੰਗ ਹੋ ਜੂਗੀ। ਤੇ ਅੱਜ ਆਪਾਂ ਨੇੜੇ ਮੁੜ ਆਏ ਸੀਗੇ ਕਿਉਂਕਿ ਆਪਾਂ ਜਾਣਾ ਅੱਜ ਭੋਗ ਤੇ, ਤੇ ਗਗਨੇ ਨੇ ਵੀ ਜਾਣਾ। ਤੇ ਬਾਕੀ ਦੇਖਦੇ ਆਂ, ਕਿਸੇ ਦਿਨ ਕਰਦੇ ਆਂ ਪਲਾਨ, ਲੰਬਾ ਗੇੜਾ ਕੱਢਾਂਗੇ, ਕੋਈ ਸੱਠ ਸੱਤਰ ਕਿਲੋਮੀਟਰ ਜਾਂ ਕੋਈ ਪੰਜਾਹ, ਕੁਛ ਵੀ। ਬਾਕੀ ਦੇਖਾਂਗੇ, ਜਿੰਨਾ ਚੱਲ ਸਕਿਆ ਬਈ ਓਨਾ ਚਲਾਵਾਂਗੇ। ਤੇ ਇੱਧਰ ਸੂਰਜ ਦੇਵਤਾ ਜੀ ਵੀ ਆ ਗਏ ਆ ਤੇ ਧੁੰਦ ਹੌਲੀ ਹੌਲੀ ਚੱਕੀ ਜਾਂਦੀ ਆ ਤੇ ਭਲੂਰ ਰਹਿ ਗਿਆ ਮੇਰੇ ਖਿਆਲ ਦੇ ਵਿੱਚ ਇੱਕ ਕਿਲੋਮੀਟਰ। ਨਹਾ ਧੋ ਕੇ ਰੈਡੀ ਆ ਹੁਣ, ਰੋਟੀ ਪਾਣੀ ਛਕਦੇ ਆ ਤੇ ਫਿਰ ਚੱਲਦੇ ਆ ਪਿੰਡ ਨੂੰ। ਕੱਪੜੇ ਕੁੱਪੜੇ ਸੈੱਟ ਆ ਹੁਣ ਜਮਾਂ, ਤੇ ਬਾਕੀ ਹੌਲੀ ਹੌਲੀ ਕਰ ਲਾਂਗੇ ਫਿੱਟ ਜਿਹੜੇ ਰਹਿੰਦੇ ਆ। ਤੇ ਟਾਈਮ ਹੋ ਗਿਆ ਵਾ ਸਾਢੇ ਅੱਠ ਦਾ, ਦਸ ਕੁ ਵਜੇ ਨੂੰ ਭੋਗ ਦਾ ਟਾਈਮ ਆ ਤੇ ਨੌ ਸਵਾ ਨੌ ਨੂੰ ਪਹੁੰਚ ਜਾਂਗੇ ਬਈ ਰੋਟੀ ਪਾਣੀ ਛਕ ਕੇ।
ਬੋਲ ਕੂਲੇ ਲੋਕ ਆਪਣੇ ਦੁਆਰ ਨੌ ਮੰਗੇ ਪੈਰ ਲਵਾਨਾ। ਉਤਰੇ ਅਸੰਖਾ ਮਾਇਆ ਝੂਠੀ ਮੈਂ ਨਾਨਕ ਦੂਜੇ ਰੰਗ ਨਾਮ ਚਾਲੈ ਨਾ ਪੇਖ ਭੁਲੇ ਘਬਰਾਵਾ। ਨਾਨਕ
ਦੁਖ ਬਿਹੋ ਰਾਖ ਲਿਓ ਭਗਵਾਨ।
ਜਵਾਨੀਆਂ ਬੇਅਰਥ
ਕੋ ਤੀਨ ਵਸਤਾ ਜਾਣਾ ਬੈਣਾ ਬਿਰਥਾ ਸਭੀ ਮਾਣਾ।
ਨਾਨਕ ਹਰ ਭਜਨ ਬਿਰਥਾ ਸਭੀ ਕਰਨੋ ਤੋ ਸੋ ਨਾ ਕੀਓ ਪਰਿਓ ਲੋਭ ਕੈ।
ਕੀਓ ਪਰਿਓ ਲੋਭ ਕੈ ਮੰਦਾ।
ਨਾਨਕ ਸਮਯੋ ਰਮ ਗਿਆ।
ਰਮ ਗਇਓ ਅਬ ਕੋ ਰੋਵਤ ਅੰਧਾ।
ਮਨ ਮਾਇਆ ਮੈਂ ਰਮ ਰਿਆ ਨਿਕਸਤ ਨਾਹਿ।
ਰਹਿਓ ਨਿਕਸਤ ਨਾਹਿ ਨ ਪੀਤਾ।
ਨਾਨਕ ਮੂਰਤ ਚਿਤਰ ਜਿਹਾ ਚਾਟਤ ਨਾਹਿ।
ਜਿਆ ਚਾੜਤ ਨਾਹਿ ਨ ਪੀਤਾ।
ਨਾਰ ਚਾਹਤ ਕਛ ਆਰ।
ਆਰਾਇਆ।
ਚਲੇ ਕੇਤੀ ਛੁੱਟੀ ਨਾਲ।
ਸਗਲ ਸਮਗਰੀ ਤੁਮਰੈ ਸੂਤਰ
ਮਰੇ ਸੂਤਰ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ।
ਸੋ ਆਗਿਆ। ਜੇ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ।
ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਕੁਰਬਾਨ।
ਜੇ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਅਰਦਾਸ ਹਮਾਰੀ ਪਿੰਡ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੂਝ ਹੈ।
ਗੁਰੂ ਮਾਨਿਓ ਗ੍ਰੰਥ।
ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹੈ ਖੁਆਰ ਹੋਏ ਸਭ ਮਿਲੇਗੇ ਬਚੇ ਸ਼ਰਨ ਜੋ।
ਖੋਜ ਸ਼ਬਦ ਮੈਂ ਦੇ ਆਕੀ ਰਹੇ ਨ ਕੋਏ। ਬਜੇ ਸ਼ਰਨ ਜੋ ਹੋਏ।
ਖੰਡਾ ਜਾਂ ਕੈ ਹਾਥ ਮੈਂ ਕਲਗੀ ਸੋ ਹੈ, ਸੋ ਹਮਰੀ ਰਕਸ਼ਾ ਕਰੈ ਗੁਰੂ ਕਲਗੀ ਧਰ ਜਗ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ।
ਚੜੇ ਸੋ ਤਰੇ ਪਾਰ।
ਜੋ ਸ਼ਰਧਾ ਕਰ ਸੇਵ ਦੇ ਗੁਰੂ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵ ਦੇ ਗੁਰੂ ਪਾਰ ਉਤਾਰਨ।
ਤਾਰਨ ਹਾਰ। ਗੁਰ ਪਰ ਤਾਰਨ ਹਾਰ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਦੀ ਕਥਾ ਵਿਚਾਰ, ਗੁਰਬਾਣੀ ਦੀ ਕਢਾਈ ਆ ਜਾਵੇ, ਇਸ ਕਰਕੇ ਰਵਿਦਾਸ ਕਲਾਮ ਚਲਾਉਂਦਾ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਧੰਨ ਧੰਨ ਬਾਬਾ ਨਾਮਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਈ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਬਾਈ।
ਆਪਾਂ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਦਿਹਾੜੇ ਤੇ ਅਖੰਡ ਪਾਠ ਆਰੰਭ ਕਰਵਾਏ ਸਨ। ਇਕੱਤੀ ਤਰੀਕ ਨੂੰ ਆਪਾਂ ਪ੍ਰਕਾਸ਼ ਕਰਵਾਏ ਸਨ ਤੇ ਦੋ ਤਰੀਕ ਨੂੰ ਅੱਜ ਉਹਨਾਂ ਦੇ ਭੋਗ ਪਾਏ ਆ। ਉਸੇ ਭੋਗ ਦੇ ਸੰਬੰਧ ਵਿੱਚ ਇਹ ਸੰਗਤਾਂ ਇਕੱਤਰ ਹੋਈਆਂ।
ਤੇ ਹੋਰ ਬਾਕੀ ਤੁਸੀਂ ਦੱਸੋ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਇੱਥੇ ਸੰਗਤ ਦੇ ਵਿੱਚ ਸ਼ਮੂਲੀਅਤ ਕੀਤੀ ਆ।
ਨਹੀਂ, ਧੰਨਵਾਦ ਬਾਈ ਤੁਹਾਡਾ, ਤੁਸੀਂ ਮਾਨ ਸਨਮਾਨ ਕੀਤਾ ਨਾ, ਇੰਨਾ ਮਾਣ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਜਣੇ ਪੁੱਛ ਕੇ ਜਾ ਰਹੇ ਸੀਗੇ, ਨਾਲੇ ਵਧਾਈਆਂ ਦੇ ਕੇ ਜਾ ਰਹੇ ਸੀਗੇ, ਨਾਲੇ ਚਲੋ ਇਹਨਾਂ ਨੇ ਐਪਰੀਸ਼ੀਏਟ ਹੁੰਦੇ ਨਾ, ਸਾਰਿਆਂ ਨੂੰ ਪਤਾ ਵੀ ਲੱਗ ਗਿਆ ਵੀ ਮੁੰਡਾ ਚਲੋ ਯਾਤਰਾ ਕਰਕੇ ਆਇਆ ਨਾ। ਆਪਾਂ ਵੀ ਹੁਣ ਨਾਂ ਲਈਦਾ, ਚਲੋ ਪਹਿਲਾਂ ਭਲੂਰ ਦਾ ਨਾਂ ਲੈਂਦੇ, ਆਪਣਾ ਜੱਦੀ ਪਿੰਡ ਆ, ਨਾਂ ਲਈਦਾ ਆਪਾਂ ਹਰ ਵਾਰੀ, ਮਤਲਬ ਆਪਣਾ ਪਿੰਡ ਇਹ ਆ ਵੀ ਹੁਣ ਚਲੋ ਦੋ ਹਜ਼ਾਰ ਗਿਆਰਾਂ ਤੋਂ ਆਪਾਂ ਉੱਥੇ ਰਹਿੰਦੇ ਹਾਂ, ਪਰ ਜੜ੍ਹਾਂ ਤਾਂ ਆਪਣੀਆਂ ਇਹੀ ਆ ਨਾ। ਤੇ
ਹਾਂਜੀ ਵੀਰ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਅਕਾਲ ਤਖਤ ਤੁਸੀਂ ਪੰਜ ਤਖਤਾਂ ਦੀ ਸਾਈਕਲ ਯਾਤਰਾ ਕੀਤੀ ਆ, ਜੋ ਕਿ ਬਹੁਤ ਕਠਿਨ ਵੀ ਆ, ਅਤੇ ਉਹਦੇ ਵਿੱਚ ਤੁਹਾਨੂੰ ਜਜ਼ਬਾ, ਫਿਰ ਫਾਈਨੈਂਸ਼ੀਅਲ ਦੀ ਪ੍ਰੋਬਲਮ ਵੀ ਆਉਂਦੀ ਆ, ਫਿਰ ਦਿਨ ਦੇ ਦੋ ਲਗਭਗ ਤੁਸੀਂ ਦੋ ਮਹੀਨੇ ਦਾ ਤੁਹਾਡਾ ਸਫ਼ਰ ਸੀਗਾ।
ਹਾਂਜੀ।
ਅਤੇ ਫਿਰ ਤੁਹਾਡਾ ਸਾਡੇ ਲਈ ਸਤਿਕਾਰ ਬਹੁਤ ਸੀਗਾ, ਕਿਉਂਕਿ ਮੇਰੇ ਪਿੰਡ ਦੇ ਵਿੱਚੋਂ ਤੁਸੀਂ ਪਹਿਲੇ ਇਨਸਾਨ ਹੋ ਜਿਹੜੇ ਪੰਜ ਤਖਤਾਂ ਦੀ ਯਾਤਰਾ, ਉਹ ਵੀ ਸਾਈਕਲ 'ਤੇ। ਬਾਕੀ ਵੀ ਗਏ ਹੋਣਗੇ, ਉਹ ਆਪਣੇ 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 ਸਾਧਨਾਂ 'ਤੇ ਜਿਵੇਂ ਵੀ ਗਏ ਹੋਣਗੇ, ਪਰ ਤੁਹਾਡਾ ਬਲੀਦਾਨ ਬਹੁਤ ਸੰਘਰਸ਼ ਸੀਗਾ ਜੀ। ਇਸ ਕਰਕੇ ਅਸੀਂ ਆਪਦੇ ਪ੍ਰਬੰਧਕ ਨੂੰ ਕੱਲ੍ਹ ਰਾਏ ਮਸ਼ਵਰਾ ਕੀਤਾ ਕਿ ਉਸ ਵੀਰ ਦਾ ਆਪਾਂ ਸਨਮਾਨਿਤ ਕੀਤਾ ਜਾਵੇ, ਕਿਉਂਕਿ ਆਪਣੇ ਪਿੰਡ ਦਾ ਅਤੇ ਸ਼ਖਸੀਅਤ ਬਹੁਤ ਚੰਗਾ ਲੱਗਾ ਜੀ।
ਹੂੰ
ਪਿੰਡ ਨੂੰ ਵੀ ਅੱਜ ਮਹਿਸੂਸ ਹੋਇਆ ਵੀ ਮੇਰੇ ਪਿੰਡ ਦੇ ਵੀ ਇੱਕ ਬੱਚੇ ਨੇ ਪੰਜ ਤਖਤਾਂ ਦੀ ਯਾਤਰਾ ਕੀਤੀ।
ਹਾਂਜੀ, ਇਹ ਤਾਂ ਹੈ, ਸਾਰਿਆਂ ਦਾ ਧੰਨਵਾਦ ਬਈ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ, ਇਹਨਾਂ ਨੇ ਇੰਨਾ ਮਾਣ ਬਖਸ਼ਿਆ ਨਾ।
ਲਾਸਟ ਦੇ ਵਿੱਚ ਗੋਲਟੀ ਵੀਰ ਮੈਂ ਇਹੀ ਕਹਿਣਾ ਚਾਹਣਾ ਵੀ ਮੇਰਾ ਇੱਕ ਛੋਟਾ ਜਿਹਾ ਪਿੰਡ ਆ, ਪਿੰਡ ਦੇ ਇੱਕ ਨਿੱਕੇ ਜਿਹੇ ਸੱਦੇ 'ਤੇ ਸਾਰਾ ਪਿੰਡ, ਸਾਰੇ ਘਰ ਵਸੂਲੀਅਤ ਕੀਤੀ, ਤਨੋਂ ਮਨੋਂ ਸੇਵਾ ਕੀਤੀ। ਅਤੇ ਇਹ ਇਹ ਇਕੱਲੇ ਬੰਦੇ ਦਾ ਨਹੀਂ ਸੀਗਾ, ਇਹ ਸਾਰੀ ਸੰਗਤ ਦੇ ਨਾਲ ਹੀ ਜਿਹੜਾ ਅੱਜ ਸੰਪੂਰਨ ਹੋਇਆ।
ਹਾਂਜੀ। ਹੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਾਂ, ਬਾਕੀ ਵੀ ਮੇਨ ਵੱਡੀ ਗੱਲ ਇਹ ਆ ਵੀ ਤੁਸੀਂ ਗਰੁੱਪ ਬਣਾ ਕੇ ਸਾਰੇ ਇਕੱਠੇ ਕੀਤੇ। ਇਕੱਲਾ ਕੰਮ ਕੋਈ ਕਰ ਨਹੀਂ ਸਕਦਾ, ਪਰ ਪਹਿਲ ਕਰਨ ਵਾਲਾ ਬੰਦਾ ਹਮੇਸ਼ਾ ਵੱਡਾ ਮੰਨਿਆ ਜਾਂਦਾ। ਜਿਵੇਂ ਹੁਣ ਤੁਸੀਂ ਗਰੁੱਪ ਬਣਾਇਆ, ਮੈਨੂੰ ਵੀ ਤੁਸੀਂ ਐਡ ਕੀਤਾ, ਭਗਤ ਨਾਮਦੇਵ ਜੀ ਦਾ ਗਰੁੱਪ ਬਣਿਆ।
ਹਾਂਜੀ ਹਾਂਜੀ
ਪਹਿਲਾਂ ਕੋਈ ਗਰੁੱਪ ਨਹੀਂ ਸੀਗਾ। ਪਿਛਲੇ ਦੋ ਤਿੰਨ ਸਾਲ ਤੋਂ ਕਰਾ ਰਹੇ ਹਾਂ ਆਪਾਂ ਨਾ, ਪਿਛਲੇ ਦੋ ਤਿੰਨ ਸਾਲ ਤੋਂ ਪਾਠ ਕਰਾ ਰਹੇ ਹਾਂ ਤੇ ਸਾਰੀ ਸੰਗਤ ਇਕੱਠੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਇੱਕ ਨੂੰ ਮਤਲਬ ਕਦਮ ਚੱਕਣਾ ਪੈਂਦਾ, ਮਤਲਬ ਕੋਈ ਵੀ ਆ, ਜਿਵੇਂ ਹੁਣ ਮਤਲਬ ਦੇਸ਼ ਆਜ਼ਾਦ ਕਰਾਉਣ ਦੀ ਤੁਸੀਂ ਲਾ ਲਓ ਜਾਂ ਕਿਵੇਂ ਲਾ ਲਓ, ਇੱਕ ਬੰਦੇ ਨੂੰ ਅੱਗੇ ਆਉਣਾ ਪੈਂਦਾ, ਉਸ ਤੋਂ ਬਾਅਦ ਸਾਰੇ ਕੰਮ ਹੋ ਜਾਂਦੇ। ਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ, ਤੁਸੀਂ ਵੀ ਸਾਰੇ ਜਣਿਆਂ ਨੂੰ ਇਕੱਠੇ ਕੀਤਾ।
ਬਾਕੀ ਇਕੱਲੇ ਬੰਦੇ ਨਾਲ ਵੀ ਕੁਛ ਨਹੀਂ ਹੁੰਦਾ, ਸੰਗਤ ਤੇ ਬਹੁਤ ਵੱਡਾ ਸੰਯੋਗ ਹੁੰਦਾ।
ਇਹ ਤਾਂ ਹੈ ਬਈ, ਸੰਗਤ ਹੈ, ਪਰ ਇੱਕ
ਅਤੇ ਮੇਰੇ ਪਿੰਡ ਦੇ ਵਿੱਚ ਏਕਾ ਬਹੁਤ ਹੈ ਜੀ, ਬਹੁਤ ਘਰਾਂ ਦਾ ਵੀ ਏਕਾ, ਦੁੱਖ ਦੇ ਵਿੱਚ ਸੁੱਖ ਦੇ ਵਿੱਚ ਨਾਲ ਖੜ੍ਹਦੇ ਇੱਕ ਦੂਜੇ ਦੇ, ਸਹਾਰਾ ਹੈ।
ਹਾਂ, ਇਹ ਤਾਂ ਦੇਖ ਚੁੱਕੇ ਹਾਂ ਆਪਾਂ। ਹਾਂਜੀ, ਜ਼ਰੂਰੀ ਹੈ ਬਈ।
ਇੱਕ ਨਿੱਕੀ ਜਿਹੀ ਆਵਾਜ਼ 'ਤੇ ਸਾਰੇ ਇਕੱਠੇ ਹੋ ਜਾਂਦੇ ਆ।
ਹੂੰ, ਏਕਤਾ ਜੀ ਬਲ ਆ ਬਈ।
ਏਕਤਾ ਜੀ ਬਾਲਾ।
ਹੂੰ ਮੇਨ ਇਹੀ ਆ। ਤੇ ਧੰਨਵਾਦ ਬਈ ਤੁਹਾਡਾ ਬਹੁਤ ਬਹੁਤ, ਇੱਦਾਂ ਹੀ ਸਾਰਿਆਂ ਨੂੰ ਜੋੜ ਕੇ ਰੱਖਿਓ ਹਨਾ। ਤੇ ਹਰ ਸਾਲ ਮਤਲਬ ਕਰਾਉਣੇ, ਚਲੋ ਮਹਾਰਾਜ ਨੂੰ ਯਾਦ ਕਰਨ ਦੇ ਨਾਲ, ਮਹਾਰਾਜ ਦੇ ਨਾਂ ਦੇ ਨਾਲ ਚਲੋ ਸਾਰੇ ਇੱਕ ਦੂਜੇ ਨੂੰ ਮਿਲ ਵੀ ਰਹਿੰਦੇ। ਜਿਵੇਂ ਹੁਣ ਅਸੀਂ ਵੀ ਬਾਹਰ ਰਹਿੰਦੇ ਹਾਂ ਤੇ ਚਾਚੇ ਕੇ ਬਾਹਰ ਰਹਿੰਦੇ, ਜਿਵੇਂ ਮਤਲਬ ਹੁਣ ਆ ਗਏ, ਕੋਈ ਵਿਆਹ ਸ਼ਾਦੀ ਦੇ ਵਿੱਚ ਮਿਲਦਾ, ਉਹ ਵੀ ਕੋਈ ਕਿਸੇ ਨੂੰ ਕੋਈ ਸੱਦਦਾ, ਕਈ ਵਾਰੀ ਘੱਟ ਆ ਨਾ, ਕੋਈ ਇਹ ਚੀਜ਼ਾਂ ਹੋ ਜਾਂਦੀਆਂ ਨਾ, ਕੋਈ ਗੁੱਸੇ ਗਿਲੇ ਹੁੰਦਾ, ਤੇ ਮਹਾਰਾਜ ਦੇ ਘਰੇ ਹਰੇਕ ਬੰਦਾ ਆ ਜਾਂਦਾ ਤੇ ਇੱਕ ਦੂਜੇ ਨੂੰ ਮਿਲ ਲੈਂਦੇ ਨਾ।
ਹਾਂਜੀ ਹਾਂਜੀ। ਸਭ ਹਾਂ ਹੁਣ ਘਰਾਂ 'ਚ ਸੌ ਸਮੱਸਿਆ ਹੁੰਦੀ ਹਰੇਕ ਨੀਵਾਂ ਹੋ ਕੇ ਆਉਂਦਾ ਵਾਹਿਗੁਰੂ ਦੇ, ਕਿਉਂਕਿ ਸਾਂਝਾ ਸਾਂਝਾ ਕੋਈ ਇੱਕ ਦਾ ਨਹੀਂ ਗੀ, ਇਹ ਸਾਂਝੀ ਪ੍ਰਾਪਰਟੀ ਹੈ, ਸਾਂਝਾ ਗੁਰੂ ਘਰ ਹੈ ਜੀ।
ਹੂੰ ਤੇ ਮੈਂ ਵੀ ਅੱਜ ਹਾਂਜੀ ਮੈਂ ਵੀ ਉਹਨਾਂ ਉਹਨਾਂ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੂੰ ਮੈਂ ਬਹੁਤ ਟਾਈਮ ਦਾ ਮਿਲਿਆ ਨਹੀਂ ਸੀਗਾ। ਤੇ ਨਾਲੇ ਨਹੀਂ ਤਾਂ ਹੁਣ ਅੱਜ ਕੱਲ੍ਹ ਟਾਈਮ ਨਹੀਂ ਕਿਸੇ ਦੇ ਘਰੇ ਸਪੈਸ਼ਲੀ ਐਂ ਜਾਇਆ ਵੀ ਨਹੀਂ ਜਾਂਦਾ ਹਨਾ।
ਨਹੀਂ ਹੈ ਟਾਈਮ।
ਇਹ ਸਾਂਝੀ ਜਗ੍ਹਾ ਤੇ ਗੁਰੂ ਮਹਾਰਾਜ ਦੇ ਘਰੇ ਸਾਰਿਆਂ ਨੂੰ ਬੰਦਾ ਮਿਲ ਲੈਂਦਾ ਤੇ ਚਲੋ ਵਧੀਆ ਹਨਾ। ਤੇ ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ, ਫੇਰ ਤੁਹਾਡੇ ਫਾਦਰ ਸਾਹਿਬ ਦਾ ਵੀ, ਤੁਹਾਡਾ ਵੀ, ਸਾਡੇ ਪਿੰਡ ਵਿੱਚ ਆਏ ਤੇ ਸਾਡੇ ਪਿੰਡ ਦਾ ਇੱਕ ਸ਼ਖਸ, ਇੱਕ ਵੀਰ ਗੁਰਵਿੰਦਰ ਸਿੰਘ ਨੇ ਪੰਜ ਤਖਤਾਂ ਦੀ ਯਾਤਰਾ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸੁਭਾਗਾ ਭਰਿਆ ਟਾਈਮ ਸੀ ਅੱਜ, ਬਹੁਤ ਸੋਹਣਾ ਵਧੀਆ ਜੋ ਅੱਜ ਆਪਣੇ ਹੋ ਗਿਆ ਜੀ, ਸੰਪੰਨ ਹੋ ਗਿਆ ਜੀ।
ਹਾਂਜੀ, ਨਹੀਂ ਬਹੁਤ ਵਧੀਆ ਪ੍ਰੋਗਰਾਮ, ਬਾਕੀ ਆਪਾਂ ਦਿਖਾ ਦਿੰਨੇ ਸਾਰਿਆਂ ਦਾ। ਸੰਗਤ ਸਾਰੀ ਪ੍ਰਸ਼ਾਦਾ ਛਕ ਰਹੀ ਆ ਤੇ ਬਹੁਤ ਵਧੀਆ ਖਾਣ ਪੀਣ ਦਾ ਮਤਲਬ ਲੰਗਰ ਦਾ ਪ੍ਰਬੰਧ ਸੀਗਾ ਤੇ ਗੁਰਬਾਣੀ ਕੀਰਤਨ ਬਹੁਤ ਵਧੀਆ ਸੀ, ਬਾਬਾ ਜੀ ਨੇ ਪੂਰਾ ਆਨੰਦ ਆਇਆ। ਤੇ ਬਾਕੀ ਡੈਕੋਰੇਸ਼ਨ ਬਈ ਤੁਸੀਂ ਬਹੁਤ ਵਧੀਆ ਕੀਤੀ ਆ ਤੇ ਵਧੀਆ ਸੀ ਸਾਰਾ ਕੁਝ। ਤੇ ਹੁਣ ਗੁਰਪੁਰਬ ਤੇ ਬਈ ਆਪਾਂ ਕਰਦੇ ਆ ਪਲਾਨ ਤੇ ਜਾਂ ਇਦੋਂ ਅੱਗੇ ਕਰਦੇ ਆ ਅੰਮ੍ਰਿਤਸਰ ਸਾਹਿਬ ਆਪਾਂ ਸਾਈਕਲਾਂ ਤੇ ਹਨਾ।
ਹਾਂਜੀ ਹਾਂਜੀ ਗੁਰਪੁਰਬ 'ਤੇ ਆਪਣੇ ਜੀ ਮੈਂ ਸੰਗਤਾਂ ਨੂੰ ਇਹ ਵੀ ਚਾਹੁੰਦਾ ਵੀ ਆਪਣੇ ਸੋਮਵਾਰ ਤੋਂ ਅੰਦਰ ਬਾਹਰਲੇ ਗੁਰਦੁਆਰਾ ਸਾਹਿਬ ਪ੍ਰਕਾਸ਼ ਹੋਣਗੇ ਅਤੇ ਪੰਜ ਤਰੀਕ ਨੂੰ ਉਹਨਾਂ ਦੇ ਭੋਗ ਪਏ ਨੇ। ਗੁਰਪੁਰਬ ਦੇ ਜਨਮ ਦਿਹਾੜੇ 'ਤੇ ਵੀ ਸਾਰਿਆਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ, ਸਾਰੀਆਂ ਸੰਗਤਾਂ ਨੂੰ ਉੱਥੇ ਵੀ ਪਹੁੰਚਣਾ, ਜਿਵੇਂ ਅੱਜ ਇੱਥੇ ਨਿੱਕੇ ਸੱਦੇ 'ਤੇ ਅੱਜ ਸੰਗਤਾਂ ਪਹੁੰਚੀਆਂ ਹਨ।
ਹਾਂਜੀ ਬਈ, ਤੇ ਬਾਕੀ ਆਪਾਂ ਵੀ ਸਾਈਕਲ ਦਾ ਵੀ ਪਲਾਨ ਕਰਦੇ ਹਾਂ ਨੌ ਜਾਂ ਅਗਲੇ ਸੰਡੇ, ਜੇ ਕੋਈ ਤੁਹਾਡੇ ਨਾਲ ਵੀ ਹੋਇਆ ਨਾ ਬਈ ਤੇ ਤੁਸੀਂ ਜ਼ਰੂਰ ਮੰਨ ਲਓ ਕਰਿਓ ਬੰਦੇ ਇਕੱਠੇ ਹਨਾ।
ਹਾਂ ਹਾਂ ਪਲਾਨ ਕਰਾਂਗੇ, ਹਾਂ ਆਪਾਂ ਜ਼ਰੂਰ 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 ਉੱਥੇ ਦਰਸ਼ਨ ਕਰਕੇ।
ਚਲ ਇਹ ਆਪਣਾ ਇੱਕ ਮੈਸੇਜ ਹੀ ਹੈ ਯੂਥ ਨੂੰ ਵੀ ਤੁਸੀਂ ਵੀ ਚੱਲੋ, ਜ਼ਰੂਰ ਚੱਲੋ ਹਨਾ ਸਾਈਕਲਾਂ ਤੇ।
ਹਾਂਜੀ
ਫਿਟਨੈਸ ਹੈ ਇੱਕ ਤਰੀਕੇ ਦੀ ਯਾਰ ਹਨਾ, ਵੀ ਤੁਸੀਂ ਵੀ ਕਰਦੇ ਜਾਂ ਤੁਸੀਂ ਹੁਣ ਸਵੇਰੇ ਆਪਾਂ ਮਿਲਿਆ ਕਰਾਂਗੇ, ਡੇਲੀ ਕਰਦੇ ਸਾਈਕਲਿੰਗ, ਕੱਢੋ ਸਾਈਕਲ ਤੁਸੀਂ ਵੀ ਬਾਹਰ।
ਹਾਂਜੀ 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 ਹਾਂਜੀ। ਬਾਕੀ ਇੱਕ ਛੋਟੀ ਜਿਹੀ ਇੱਕ ਹੋਰ ਸੀ ਆਪਣੀ ਦਰਖਾਸਤ ਕਿ ਆਪਣੇ ਫਰੀਦਕੋਟ ਪੀ ਬੀ ਫੋਰ ਵਾਲੇ ਚਾਰ ਵਾਲੇ ਸਾਈਕਲ ਰੈਲੀ ਕਰਾ ਰਹੇ ਹਨ, ਉਹਦੇ 'ਚ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਧੰਨਵਾਦ।
ਹਾਂ, ਸੋਲਾਂ ਤਰੀਕ ਨੂੰ ਬਈ ਸਾਈਕਲ ਰੈਲੀ ਆ ਤੇ ਤੁਸੀਂ ਵੀ ਸਾਰੇ ਜਣੇ ਪਹੁੰਚਿਓ ਤੇ ਉਹਦਾ ਤੁਹਾਨੂੰ ਆਪਾਂ ਜਿਹੜਾ ਹੈਗਾ ਵਾ ਸਾਰਾ ਮੈਸੇਜ ਵਗੈਰਾ ਸਾਰੇ ਦੱਸ ਦਾਂਗੇ। ਕਮੈਂਟ ਕਰਕੇ ਪੁੱਛ ਲਿਓ ਤੁਸੀਂ, ਤੁਹਾਨੂੰ ਨੰਬਰ ਤੇ ਗੂਗਲ ਫਾਰਮ ਭੇਜ ਦਿਆਂਗੇ। ਸੌ ਰੁਪਈਆ ਉਹਦੀ ਐਂਟਰੀ ਆ ਤੇ ਵੱਧ ਤੋਂ ਵੱਧ ਹਿੱਸਾ ਲਓ ਤੁਸੀਂ ਬਈ।
ਪੰਜ ਤਰੀਕ ਲਾਸਟ ਹੈ।
ਤੇ ਪੰਜ ਨਵੰਬਰ ਲਾਸਟ ਆ ਤੇ ਸੋਲਾਂ ਨੂੰ ਰੈਲੀ ਆ ਤੀਹ ਕਿਲੋਮੀਟਰ ਦੀ, ਕੋਈ ਜ਼ਿਆਦਾ ਨਹੀਂ ਬਈ, ਹਰੇਕ ਬੰਦਾ ਕਰ ਸਕਦਾ ਤੇ ਜ਼ਰੂਰ ਪਹੁੰਚਿਓ। ਤੇ ਬਰਨ ਫੈਟ ਨਾਟ ਫਿਊਲ ਇਹੀ ਆ ਬਈ ਸੱਦਾ, ਤੇ ਤੇਲ ਤੇਲ ਦੀ ਬਚਤ ਆ, ਠੀਕ ਹੈ, ਤੇ ਫੈਟ ਮਤਲਬ ਕੋਈ ਪੈਸਾ ਨਹੀਂ ਲੱਗਦਾ ਗਾ, ਬੰਦੇ ਦਾ ਸਰੀਰ ਫਿੱਟ ਹੁੰਦਾ। ਤੇ ਚਲੋ ਠੀਕ ਆ ਬਾਈ, ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਬਾਈ ਪਿੰਦੇ ਨਾਲ ਗੱਲਬਾਤ ਕਰਕੇ ਤੇ ਦਿਖਾਉਣੇ ਆ ਅੱਗੇ ਦੀ ਗੱਲਬਾਤ ਤੁਹਾਡੇ ਨਾਲ ਕਰਦੇ ਆ ਸਾਂਝੀ। ਬਾਕੀ ਇੱਧਰ ਸਾਰੀ ਬੱਚਾ ਪਾਰਟੀ ਆ ਕੇ ਖੜ ਗਈ ਆ ਬਈ। ਹੋਰ ਬੱਚਿਓ ਠੀਕ ਠਾਕ ਹੋ? ਠੀਕ ਆ, ਫਤਿਹ ਬੁਲਾ ਦਿਓ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬਾਬਾ ਰਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਇਸੇ ਸੰਬੰਧ ਦੇ ਵਿੱਚ ਪਿੰਡ ਗਿੱਲ ਵਿਖੇ ਪਿੰਡ ਦੀ ਪੰਚਾਇਤ ਵੱਲੋਂ ਜਿੰਨੇ ਵੀ ਦਰਜੀ ਭਾਈਚਾਰਾ ਸਾਰੇ ਇਕੱਠੇ ਹੋ ਕੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਉਸ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਸੁੱਖਾ ਵੀ ਆ ਗਿਆ ਲੈ ਕੇ ਮੂੰਗਫਲੀ ਤੇ ਗੱਚਕਾਂ, ਮਰੂੰਡੇ, ਸਾਰਾ ਕੁਝ। ਤੇ ਬਾਕੀ ਸੁੱਖੇ ਦਾ ਧੰਨਵਾਦ, ਕੱਲ ਸੁੱਖੇ ਨੇ ਸੇਵਾ ਭੇਜੀ। ਸੁੱਖੇ ਤੇਰੀ ਸੇਵਾ ਕੱਲ ਬਾਈ ਲਵਾਤੀ ਸੀ ਸਾਰਿਆਂ ਨੂੰ।
ਮੇਰੇ ਦਿਮਾਗ 'ਚ ਬਾਅਦ ਚ ਆਈ।
ਤੇ ਇੱਧਰ ਸ਼ੰਕਰ ਕੋਲੇ ਆ ਗਿਆ ਬਾਈ ਗੋਲ ਗੱਪੇ। ਕੀ ਕੀ ਆ ਤੇਰੇ ਕੋਲੇ ਬਾਈ?
ਗੋਲ ਗੱਪੇ ਦੇਖ ਲੈ।
ਹਾਂ, ਹੋਰ ਦੋਨੇ ਤਰ੍ਹਾਂ ਦੇ ਤੇ ਦਹੀਂ ਭੱਲੇ ਇੱਧਰ ਪਏ ਆ। ਬਸ ਹੋਰ ਕੁਝ ਨਹੀਂ ਹੈ।
ਟਿੱਕੀ ਕੱਲੂ, ਕੁਲਚੇ ਟਿੱਕੀ ਲਾਣੀ ਹੈ।
ਕੁਲਚੇ ਨਹੀਂ ਗੇ? ਕਦੋਂ?
ਕੱਲੂ।
ਚੱਲ ਠੀਕ ਆ ਫਿਰ, ਖਵਾ ਮੈਨੂੰ ਵੀ ਬਾਈ। ਇਹ ਖਵਾ ਦੇ ਸੂਜੀ ਵਾਲੇ, ਦਹੀਂ ਵਾਲੇ ਖਵਾ ਦੇ ਬਾਈ।
ਕੌਣ ਸੇ? ਦਹੀਂ ਵਾਲੇ।
ਟਾਈਮ ਹੋ ਗਿਆ ਨੌ ਵਜੇ ਦਾ ਤੇ ਅੱਜ ਆਪਾਂ ਭੋਗ ਤੇ ਗਏ ਸੀਗੇ ਕਰਕੇ ਦਿਨੇ ਕੰਮ ਨਹੀਂ ਕੀਤਾ। ਰੋਟੀ ਖਾ ਕੇ ਅੱਜ ਆਪਾਂ ਬਾਹਰ ਗਏ ਨਹੀਂ, ਫਿਰ ਕੰਮ ਕੁਮ ਕਰੀ ਗਏ। ਹੁਣ ਹੋ ਕੇ ਕੰਮ ਤੋਂ ਵਿਹਲੇ ਤੇ ਦੁੱਧ ਪੀ ਕੇ ਸੌਂਦੇ ਆ। ਹੁਣ ਵਲੌਗ ਦੀ ਸੈਟਿੰਗ ਬੈਟਿੰਗ ਕਰਦੇ ਆ ਝੱਟ ਤੇ ਉਸ ਤੋਂ ਬਾਅਦ ਸੌਂਦੇ ਤੇ ਮਿਲਦੇ ਆ ਫਿਰ ਕੱਲ੍ਹ ਨੂੰ। ਤੇ ਬਾਕੀ ਬਹੁਤ ਬਹੁਤ ਪਿਆਰ ਮਿਲਿਆ ਅੱਜ ਉੱਥੋਂ ਪਿੰਡ ਤੋਂ, ਆਪਣੇ ਜੱਦੀ ਪਿੰਡ ਤੋਂ ਆਪਾਂ ਨੂੰ ਸਰੋਪਾ ਭੇਟ ਕੀਤਾ ਤੇ ਬੜਾ ਮਾਣ ਸਤਿਕਾਰ, ਸਾਰਿਆਂ ਨੇ ਵਧਾਈਆਂ ਦਿੱਤੀਆਂ ਵੀ ਕਹਿੰਦੇ ਮਾਣ ਵਾਲੀ ਗੱਲ ਆ। ਤੇ ਆਪਣੇ ਭਲੂਰ ਆਪਾਂ ਆਏ ਸੀਗੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੇ ਉਦੋਂ ਬਾਅਦ ਇੱਥੇ ਹੀ ਰਹਿ ਰਹੇ ਹਾਂ ਤੇ ਫਿਰ ਵੀ ਆਪਣੇ ਪਿੰਡ ਵਾਲੇ ਵਧੀਆ ਮਾਣ ਸਤਿਕਾਰ ਕਰਦੇ ਆ ਤੇ ਬਹੁਤ ਮਾਣ ਬਖਸ਼ਿਆ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ। ਬਾਈ ਪ੍ਰਵਿੰਦਰ ਸਿੰਘ ਪਿੰਦਾ, ਉਹਦਾ ਬਹੁਤ ਬਹੁਤ ਧੰਨਵਾਦ ਜੀ ਨੇ ਸਾਰਾ ਅਰੇਂਜਮੈਂਟ ਕੀਤਾ ਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਆਪਣੀ ਇੰਟਰਵਿਊ ਇੱਕ ਪੋਡਕਾਸਟ ਆਈ ਆ ਬਾਈ ਦੇ ਨਾਲ ਤੇ ਸਟੂਡੀਓ ਚੈਨਲ ਤੇ, ਉਹ ਵੀ ਤੁਸੀਂ ਜਾ ਕੇ ਜ਼ਰੂਰ ਦੇਖਿਓ ਤੇ ਸਾਰੀਆਂ ਗੱਲਾਂ ਬਾਤਾਂ ਉਹਦੇ ਨਾਲ ਵਿੱਚ ਟੂਰ ਬਾਰੇ ਸਾਰੀਆਂ ਸਾਂਝੀਆਂ ਕੀਤੀਆਂ, ਯਾਤਰਾ ਬਾਰੇ, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ। ਤੇ ਆਪਾਂ ਡੇਲੀ ਵਲੌਗ ਵੀ ਪਾਉਂਦੇ ਆ, ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਭਾਈ। ਤੇ ਯਾਤਰਾ ਅਗਲੀ ਆਪਾਂ ਤੁਹਾਡੇ ਨਾਲ ਜਲਦ ਸਾਂਝੀ ਕਰਾਂਗੇ, ਦਸ ਦਸ ਬਾਰਾਂ ਦਿਨਾਂ ਦੇ ਵਿੱਚ ਤੁਹਾਨੂੰ ਆਪਾਂ ਕਰ ਦਿਆਂਗੇ ਵੀ ਅਨਾਉਂਸ, ਮਤਲਬ ਦੱਸ ਦਿਆਂਗੇ ਵੀ ਕਿੱਥੇ ਜਾਣਾ ਵਾ। ਤੇ ਬਣੇ ਰਹੋ ਭਾਈ ਫਿਰ ਤੇ ਪਿਆਰ ਇਦਾਂ ਹੀ ਬਖਸ਼ੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ।